ਨਾ ਦਵੇ, ਨਾ ਦਵੇ, ਨਾ ਦਵੇ, ਰੱਬ ਕਿਸੇ ਦੁਸ਼ਮਣ ਨੂੰ ਵੀ ਅਜਿਹੀ ਪਤਨੀ ਨਾ ਦਵੇ। ਕਹਿੰਦੇ ਨੇ ਜਨਾਨੀ ਘਰ ਨੂੰ ਆਬਾਦ ਕਰ ਦਿੰਦੀ ਹੈ, ਪਰ ਜੇਕਰ ਜਨਾਨੀ ਦੇ ਮਨਸੂਬੇ ਗਲਤ ਹੋ ਜਾਣ ਤੇ ਉਹ ਫਿਰ ਘਰ ਬਰਬਾਦ ਵੀ ਕਰ ਦਿੰਦੀ ਹੈ।
ਬੰਦਾ ਜਿਹੜਾ ਉਹਦੀ ਵਾਈਫ ਇਹਦੇ ਨਾਲ, ਗੋਰੇ ਨਾਲ ਇਨਵੋਲਵ ਸੀ। ਗੋਰਾ ਜਿਹੜਾ ਇਹਨਾਂ ਦਾ ਗੁਆਂਢੀ ਸੀ। ਜਿਹੜਾ ਉਹ ਇੰਜਰਡ ਸੀ ਬੰਦਾ, ਉਹ ਕੰਬਾਈਨ ਤੇ ਜਾਂਦਾ ਸੀ, ਬਾਹਰ ਰਹਿੰਦਾ ਸੀ ਜ਼ਿਆਦਾਤਰ, ਜਿਹਦੇ ਕਰਕੇ ਉਹਦੀ ਵਾਈਫ ਦੇ ਬਾਹਰ ਇਹਦੇ ਨਾਲ, ਗੋਰੇ ਨਾਲ ਰਿਲੇਸ਼ਨ ਹੋ ਗਏ।
ਸੁਣਿਆ ਐਸਐਸਪੀ ਪਟਿਆਲਾ ਕੀ ਕਹਿ ਰਹੇ ਨੇ? ਦਰਅਸਲ ਇਹ ਇਸ ਮਹਿਲਾ ਦੇ ਕਾਰਨਾਮੇ ਦੱਸ ਰਹੇ ਨੇ। ਇਸ ਮਹਿਲਾ ਦਾ ਘਰ ਵਾਲਾ ਕੰਬਾਈਨ ਚਲਾਉਂਦਾ ਸੀ ਤੇ ਜ਼ਾਹਿਰ ਜਿਹੀ ਗੱਲ ਹੈ, ਕੰਬਾਈਨ ਵਾਲਾ ਬੰਦਾ ਜ਼ਿਆਦਾਤਰ ਸਮਾਂ ਘਰੋਂ ਬਾਹਰ ਵੀ ਰਹਿੰਦਾ ਹੈ। ਬਸ ਇਸ ਦੇ ਗਵਾਂਢੀ ਗੋਰੇ ਦੇ ਨਾਲ ਸੰਬੰਧ ਹੋ ਗਏ।
ਸ਼ਮੂਲੀਅਤ ਕੀਤੀ, ਇਸ ਦੋਵਾਂ ਬੰਦਿਆਂ ਨੂੰ ਅਰੈਸਟ ਕੀਤਾ ਗਿਆ।
ਬਸ ਫੇਰ ਕੀ ਸੀ, ਘਰ ਵਸਾਉਣ ਲਈ ਲਿਆਂਦੀ ਹੋਈ ਜਨਾਨੀ ਘਰ ਉਜਾੜਨ ਤੇ ਉਤਾਰੂ ਹੋ ਗਈ ਤੇ ਇਸ ਨੇ ਅਜਿਹਾ ਕਦਮ ਚੱਕ ਲਿਆ ਕਿ ਪੁਲਿਸ ਵੀ ਹੈਰਾਨ ਰਹਿ ਗਈ।
ਜਦੋਂ ਅਰੈਸਟ ਕੀਤਾ ਤੇ ਇਹਨਾਂ ਕੋਲੋਂ ਵੈਪਨ ਰਿਕਵਰ ਹੋਇਆ 32 ਬੋਰ ਦਾ, ਨਾਲ ਜਿੰਦਾ ਰਾਉਂਡ ਰਿਕਵਰ ਹੋਏ। ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਾ ਕਿ ਇੱਕ ਦਿਨ ਪਹਿਲਾਂ ਇਹਨਾਂ ਨੇ ਸਦਰ ਪਟਿਆਲਾ 'ਚ ਵੀ ਵਾਰਦਾਤ ਕੀਤੀ ਸੀ।
ਦਰਅਸਲ ਇਸ ਦੇ ਘਰ ਵਾਲੇ ਤੇ ਕੁਝ ਦਿਨ ਪਹਿਲਾਂ ਗੋਲੀਆਂ ਚੱਲ ਪਈਆਂ, ਹਾਲਾਂਕਿ ਉਸ ਦੀ ਜਾਨ ਬਚ ਗਈ, ਪਰ ਇਹ ਹਮਲਾਵਰ ਕੌਣ ਸੀ, ਇਸ ਗੱਲ ਦੀ ਪੜਤਾਲ 'ਚ ਜੁਟੀ ਪੁਲਿਸ ਨੂੰ ਜਦੋਂ ਸੁਰਾਗ ਮਿਲੇ ਤੇ ਪੁਲਿਸ ਹੈਰਾਨ ਰਹਿ ਗਈ, ਕਿਉਂਕਿ ਇਸ ਦੀ ਸਾਜ਼ਿਸ਼ ਉਸ ਸ਼ਖਸ ਦੀ ਆਪਣੀ ਹੀ ਪਤਨੀ ਨੇ ਰਚੀ ਸੀ।
ਰਾਤ ਨੂੰ ਤਿੰਨ ਬੰਦੇ ਜਾ ਰਹੇ ਸੀ ਮੋਟਰਸਾਈਕਲ ਤੇ, ਉਹਨਾਂ ਤੇ ਇਹਨਾਂ ਨੇ ਫਾਇਰਿੰਗ ਕੀਤੀ ਸੀ, ਜਿਹਦੇ 'ਚ ਦੋ ਬੰਦੇ ਇੰਜਰਡ ਹੋਏ ਸੀ। ਉਸ ਫਾਇਰਿੰਗ ਦਾ ਜਿਹੜਾ ਕਾਰਨ ਸੀਗਾ, ਉਹਨਾਂ 'ਚੋਂ ਜਿਹੜੇ ਦੋ ਬੰਦੇ ਇੰਜਰਡ ਹੋਏ ਸੀ, ਉਹਨਾਂ 'ਚੋਂ ਇੱਕ ਬੰਦਾ ਜਿਹੜਾ ਉਹਦੀ ਵਾਈਫ
ਐਸਐਸਪੀ ਦਾ ਦਾਅਵਾ ਹੈ ਕਿ ਪਤਨੀ ਦੇ ਗੋਰਾ ਨਾਮ ਦੇ ਸ਼ਖਸ ਨਾਲ ਸੰਬੰਧ ਹੋ ਗਏ ਸੀ। ਇਸ ਨੇ ਗੋਰੇ ਦੀ ਮਦਦ ਲਿੱਤੀ ਤੇ ਗੋਰੇ ਨੇ ਅੱਗੋਂ ਸੁਪਾਰੀ ਦੇ ਕੇ ਇਹ ਕੰਮ ਕਰਵਾਤਾ। ਫਿਲਹਾਲ ਪੁਲਿਸ ਨੇ ਇਸ ਖੁਲਾਸੇ ਤੋਂ ਬਾਅਦ ਇਸ ਗੱਲ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ ਕਿ ਇਸ ਸਾਜ਼ਿਸ਼ ਵਿੱਚ ਹੋਰ ਕੌਣ-ਕੌਣ ਸ਼ਾਮਲ ਹੈ। ਤੁਸੀਂ ਆਪ ਹੀ ਸੁਣ ਲਵੋ ਐਸਐਸਪੀ ਨਾਨਕ singh ਦੇ ਖੁਲਾਸੇ। DainikMail Punjabi TV ਦੇ ਲਈ ਚੰਡੀਗੜ੍ਹ ਤੋਂ ਬਿਊਰੋ ਰਮੇਸ਼ ਕੁਮਾਰ ਦੇ ਨਾਲ ਪਟਿਆਲਾ ਤੋਂ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਪਰਚੇ ਨੇ ਜਿਨ੍ਹਾਂ ਬਾਰੇ ਇਨਫੋਰਮੇਸ਼ਨ ਸ਼ੇਅਰ ਕਰਨ ਵਾਸਤੇ ਤੁਹਾਡੇ ਨਾਲ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ। ਇਹਦੇ ਚੋਂ ਦੋ ਪਰਚੇ ਦਰਜ ਹੋਏ ਨੇ ਕੋਤਵਾਲੀ ਥਾਣੇ 'ਚ। ਜਿਹੜਾ ਇੱਕ ਪਰਚਾ ਦਰਜ ਹੈ, ਇਹਦੇ 'ਚ ਕੋਤਵਾਲੀ ਥਾਣੇ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਰਨ ਉਰਫ ਨਿਖਿਲ ਤੇ ਹਰਸਿਮਰਨਜੀਤ singh ਉਰਫ ਗੋਰਾ, ਇਹਨਾਂ ਕੋਲ ਵੈਪਨ ਹੈਗਾ ਤੇ ਜੇ ਇਹਨਾਂ ਕੋਲ ਰੇਡ ਕੀਤੀ ਜਾਵੇ ਤੇ ਵੈਪਨ ਬਰਾਮਦ ਕੀਤੇ ਜਾ ਸਕਦੇ। ਜਿਹੜਾ ਵੈਪਨ ਇਹਨਾਂ ਨੇ ਲਿਆਂਦਾ ਹੈ, ਉਹ ਕਿਸੇ ਇਲੀਗਲ ਐਕਟੀਵਿਟੀ ਵਾਸਤੇ ਲਿਆਂਦਾ ਹੈ ਤੇ ਇਹਨੂੰ ਯੂਜ਼ ਕਰਨਗੇ ਕਿਸੇ ਦੇ ਖਿਲਾਫ ਤੇ ਕਿਸੇ ਦਾ ਨੁਕਸਾਨ ਕਰਨਗੇ। ਇਸ ਇਨਫੋਰਮੇਸ਼ਨ ਨੂੰ ਐਕਸ਼ਨ ਲੈਂਦੇ ਹੋਏ ਐਸਐਚਓ ਕੋਤਵਾਲੀ ਦੀ ਟੀਮ, ਡੀਐਸਪੀ ਸਿਟੀ 1, ਐਸਪੀ ਸਿਟੀ, ਇਹਨਾਂ ਨੇ ਜਦੋਂ ਐਕਸ਼ਨ ਕੀਤਾ, ਨਾਲ ਇਹਨਾਂ ਦੇ ਐਸਐਚਓ ਸਿਵਲ ਲਾਈਨ ਵੀ ਸੀਗੇ, ਜਿਨ੍ਹਾਂ ਨੇ ਇਸ ਟੀਮ ਦੇ ਨਾਲ ਸ਼ਮੂਲੀਅਤ ਕੀਤੀ। ਇਸ ਦੋਵਾਂ ਬੰਦਿਆਂ ਨੂੰ ਅਰੈਸਟ ਕੀਤਾ ਗਿਆ। ਜਦੋਂ ਅਰੈਸਟ ਕੀਤਾ ਤੇ ਇਹਨਾਂ ਕੋਲੋਂ ਵੈਪਨ ਰਿਕਵਰ ਹੋਇਆ 32 ਬੋਰ ਦਾ, ਨਾਲ ਜਿੰਦਾ ਰਾਉਂਡ ਰਿਕਵਰ ਹੋਏ। ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਪਤਾ ਲੱਗਾ ਕਿ ਇੱਕ ਦਿਨ ਪਹਿਲਾਂ ਇਹਨਾਂ ਨੇ ਸਦਰ ਪਟਿਆਲਾ 'ਚ ਵੀ ਵਾਰਦਾਤ ਕੀਤੀ ਸੀ। ਰਾਤ ਨੂੰ ਤਿੰਨ ਬੰਦੇ ਜਾ ਰਹੇ ਸੀ ਮੋਟਰਸਾਈਕਲ ਤੇ, ਉਹਨਾਂ ਤੇ ਇਹਨਾਂ ਨੇ ਫਾਇਰਿੰਗ ਕੀਤੀ ਸੀ, ਜਿਹਦੇ 'ਚ ਦੋ ਬੰਦੇ ਇੰਜਰਡ ਹੋਏ ਸੀ। ਉਸ ਫਾਇਰਿੰਗ ਦਾ ਜਿਹੜਾ ਕਾਰਨ ਸੀਗਾ, ਉਹਨਾਂ 'ਚੋਂ ਜਿਹੜੇ ਦੋ ਬੰਦੇ ਇੰਜਰਡ ਹੋਏ ਸੀ, ਉਹਨਾਂ 'ਚੋਂ ਇੱਕ ਬੰਦਾ ਜਿਹੜਾ ਉਹਦੀ ਵਾਈਫ ਇਹਦੇ ਨਾਲ, ਗੋਰੇ ਨਾਲ ਇਨਵੋਲਵ ਸੀ। ਗੋਰਾ ਜਿਹੜਾ ਇਹਨਾਂ ਦਾ ਗੁਆਂਢੀ ਸੀ। ਜਿਹੜਾ ਉਹ ਇੰਜਰਡ ਸੀ ਬੰਦਾ, ਉਹ ਕੰਬਾਈਨ ਤੇ ਜਾਂਦਾ ਸੀ, ਬਾਹਰ ਰਹਿੰਦਾ ਸੀ ਜ਼ਿਆਦਾਤਰ, ਜਿਹਦੇ ਕਰਕੇ ਉਹਦੀ ਵਾਈਫ ਦੇ ਬਾਹਰ ਇਹਦੇ ਨਾਲ, ਗੋਰੇ ਨਾਲ ਰਿਲੇਸ਼ਨ ਹੋ ਗਏ ਤੇ ਉਹਨੇ ਗੋਰੇ ਨਾਲ ਗੱਲ ਕੀਤੀ ਕਿ ਮੇਰਾ ਘਰ ਵਾਲਾ ਮੈਨੂੰ ਮਾਰਦਾ ਕੁੱਟਦਾ ਤੇ ਇਹਦਾ ਕੋਈ ਇਲਾਜ ਕੀਤਾ ਜਾਵੇ। ਗੋਰੇ ਨੇ ਇਹਦੀ ਸੁਪਾਰੀ ਦਿੱਤੀ ਨਿਖਿਲ ਨੂੰ, ਕਰਨ ਉਰਫ ਨਿਖਿਲ ਨੂੰ, ਜਿਹਦੇ 'ਚ ਕਿਉਂ 1,45,000, 1,55,000 ਇਹਨੂੰ ਦੇ ਚੁੱਕੇ ਸੀ। ਟੋਟਲ ਜਿਹੜੀ ਇਹਨਾਂ ਦੀ ਆਪਸ 'ਚ ਗੱਲਬਾਤ ਹੋਈ ਸੀ, ਉਹ 5 ਲੱਖ ਦੀ ਹੋਈ ਸੀ। ਜਿਹੜਾ ਤੀਜਾ ਪਰਚਾ ਹੈ, ਉਹ ਵੀ ਕੋਤਵਾਲੀ ਕੋਲ ਇਨਫੋਰਮੇਸ਼ਨ ਆਈ ਸੀ ਬੰਦਿਆਂ ਬਾਰੇ। ਉਹਦੇ 'ਚ ਤਿੰਨ ਬੰਦੇ ਸੀਗੇ। ਤਿੰਨ ਬੰਦਿਆਂ ਬਾਰੇ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਕੋਲ ਵੈਪਨ ਹੈ, ਜੇ ਇਹਨਾਂ ਤੇ ਵੀ ਰੇਡ ਕੀਤੀ ਜਾਵੇ ਤਾਂ ਵੈਪਨ ਰਿਕਵਰ ਹੋ ਸਕਦਾ। ਸੋ ਇਹਦੇ 'ਚ 315 ਬੋਰ ਦਾ ਇੱਕ ਵੈਪਨ ਰਿਕਵਰ ਹੋਇਆ, ਨਾਲ 'ਚ ਪੰਜ ਜਿੰਦਾ ਕਾਰਤੂਸ ਰਿਕਵਰ ਹੋਏ ਆ। ਇਹਨਾਂ ਬਾਰੇ ਵੀ ਜਦੋਂ ਪੁੱਛਗਿੱਛ ਕੀਤੀ ਗਈ, ਇਹਨਾਂ ਬਾਰੇ ਵੀ ਪਤਾ ਲੱਗਾ ਕਿ ਇਹਨਾਂ ਨੇ ਇੱਕ ਬੰਦੇ ਤੇ ਕਾਤਲਾਨਾ ਹਮਲਾ ਕੀਤਾ ਸੀ, ਜਿਹਦੇ ਨਾਲ ਉਹਦੇ ਕੰਨ ਤੇ ਸੱਟ ਲੱਗੀ ਸੀ। ਇਹ ਜਿਹੜਾ ਮੁਕੱਦਮਾ ਹੈ, ਜਿਹੜਾ ਇਨੀਸ਼ੀਅਲ ਮੁਕੱਦਮਾ ਸੀ, ਜਿਹੜਾ ਪੁੱਛਗਿੱਛ 'ਚ ਕਲੀਅਰ ਹੋਇਆ, ਉਹ ਸਿਵਲ ਲਾਈਨ ਦਾ ਮੁਕੱਦਮਾ ਸੀ। ਸੋ ਇਹਦੇ ਵਿੱਚ ਵੀ ਸਿਵਲ ਲਾਈਨ ਦੀ ਟੀਮ, ਕੋਤਵਾਲੀ ਦੀ team under leadership of DSP City 1 ਤੇ ਐਸਪੀ ਸਿਟੀ ਸਾਹਿਬ ਦੀ ਸੁਪਰਵਿਜ਼ਨ 'ਚ ਇਹਨਾਂ ਨੇ ਕੰਮ ਕਰਦੇ ਹੋਏ ਉਹ ਵੀ ਕੇਸ ਟਰੇਸ ਕੀਤਾ। ਸੋ ਜਿਹੜੇ ਦੋ ਇੰਪੋਰਟੈਂਟ ਕੇਸ ਸੀ ਸਾਡੇ 307 ਦੇ, ਉਹ ਦੋਵੇਂ ਕੇਸ ਟਰੇਸ ਹੋਏ ਤੇ ਦੋਵਾਂ 'ਚ ਰਿਕਵਰੀਜ਼ ਵੀ ਹੋਈਆਂ। ਸੋ ਟੋਟਲ ਰਿਕਵਰੀ ਜਿਹੜੀ ਹੈ, ਇਹਦੇ 'ਚ ਦੋ ਵੈਪਨ 315 ਬੋਰ ਦੇ ਰਿਕਵਰ ਹੋਏ ਆ, 9 ਜਿੰਦਾ ਰਾਉਂਡ ਨੇ ਤੇ ਇੱਕ 32 ਬੋਰ ਦਾ ਵੈਪਨ ਰਿਕਵਰ ਹੋਇਆ, ਨਾਲ 6 ਜਿੰਦਾ ਰਾਉਂਡ ਨੇ। ਇਹਨਾਂ ਦੀ ਜਿਹੜੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਸਾਰਿਆਂ ਦੀ, ਇਹਦੇ ਚੋਂ ਇੱਕ ਦੋਸ਼ੀ ਜਿਹੜਾ ਹੈਗਾ, ਉਹਦੇ ਤੇ ਪਹਿਲਾਂ ਦੋ ਪਰਚੇ ਨੇ 379 ਬੀ ਦੇ ਤੇ ਨਾਲ ਆਈਪੀਸੀ ਦੇ, ਬਾਕੀ ਲਾਹੌਰੀ ਗੇਟ ਦੇ ਪਰਚੇ ਨੇ, ਜਿਹੜਾ ਕਿ ਯੋਗੇਸ਼ ਰਾਜਭਰ ਹੈ, ਜਿਹਨੇ ਵਾਰਦਾਤ ਕੀਤੀ ਸੀ ਸਿਵਲ ਲਾਈਨ ਵਾਲੀ, ਜਿਹਦੇ ਨਾਲ ਤੇਜ਼ ਧਾਰ ਹਥਿਆਰ ਨਾਲ ਇਹਨੇ ਵਾਰ ਕੀਤਾ ਸੀ ਤੇ ਕਾਤਲਾਨਾ ਹਮਲਾ ਕੀਤਾ ਸੀ, ਜਦੋਂ ਬੰਦਾ ਸਵੇਰੇ ਆਪਣੀ ਦੁਕਾਨ ਖੋਲ੍ਹ ਰਿਹਾ ਸੀ। ਸੋ ਇਹ ਦੋ ਇੰਪੋਰਟੈਂਟ ਕੇਸ ਸੀ ਜਿਨ੍ਹਾਂ ਨੂੰ ਟਰੇਸ ਕੀਤਾ ਗਿਆ ਤੇ ਵੈਪਨ ਦੀ ਰਿਕਵਰੀ ਹੋਈ ਹੈ। ਐਂਡ ਵੀਲ ਇਨਸ਼ੋਰ ਕਿ ਸੀਐਮ ਸਾਹਿਬ ਦੀ ਜਿਹੜੀ ਗਾਈਡਲਾਈਨਸ ਨੇ, ਡੀਜੀਪੀ ਸਾਹਿਬ ਦੇ ਜਿਹੜੇ ਹੁਕਮ ਨੇ, ਡੀਆਈਜੀ ਪਟਿਆਲਾ ਰੇਂਜ ਤੇ, ਉਹਨਾਂ ਦੇ ਮੁਤਾਬਕ ਪਟਿਆਲਾ ਨੂੰ ਅਸੀਂ ਸੇਫ ਰੱਖੀਏ। ਜੇ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਹੈ, ਉਹਨੂੰ ਟਰੇਸ ਕਰੀਏ ਤੇ ਨਾਲ ਦੀ ਨਾਲ ਹੀ ਕੋਈ ਇਨਫੋਰਮੇਸ਼ਨ ਆਉਂਦੀ ਹੋਏ ਤੇ ਐਕਟ ਕਰਦੇ ਹੋਏ ਪ੍ਰੀਵੈਂਟ ਕੀਤਾ ਜਾਵੇ, ਤਾਂ ਕਿ ਕੋਈ ਇਹੋ ਜਿਹੀ ਵਾਰਦਾਤ ਨਾ ਹੋ ਸਕੇ।